ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ। ਦੇਖੋ ਝੋਟੀਆਂ ਅੱਜ ਦਾ ਚਲੋ ਚਾਰ ਹੀ ਰਹਿ ਗਏ, ਪਰ ਝੋਟੀਆਂ ਬਾਈ ਨਾਲ ਕੋਲ ਕੋਈ 7-8 ਦੇ ਲਗਭਗ ਝੋਟੀਆਂ ਸੇਲ ਵੀ। ਤੁਹਾਨੂੰ ਪਤਾ, ਤੁਹਾਨੂੰ ਅੱਡੇ ਕੰਮ ਇਹੀ ਹੁੰਦਾ ਕਿ ਆਉਂਦੇ ਜਾਂਦੇ ਰਹਿੰਦੀਆਂ ਹੈ ਨਾ। ਤੇ ਆਓ ਫਿਰ ਗੱਲਬਾਤ ਕਰੀਏ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਸ ਕਿਰਪਾ ਸਤਿਗੁਰੂ ਦੀ ਜੀ।
ਚਲੋ ਚਲੋ ਵਧੀਆ।
ਹਾਂਜੀ, ਅਸੀਂ ਤਾਂ ਨਾ ਅੱਜ ਕੱਲ ਵੀਡੀਓ ਬਣਾਉਣ ਕਰਕੇ ਅਸੀਂ ਮਾਲ ਇਕੱਠਾ ਕੀਤਾ ਸੀ। ਫਿਰ ਤੁਸੀਂ ਸ਼ਾਮ ਨੂੰ ਜਵਾਬ ਦੇ ਦਿੱਤਾ ਵੀ ਸਵੇਰੇ ਆਵਾਂਗੇ, ਤੇ ਉਹ ਫਿਰ ਝੋਟੀਆਂ ਸ਼ਾਮੀ ਗਾਹਕਾਂ ਗੁੱਕਾਂ ਨਾਲ ਸੌਦੇ ਹੋ।
ਹਾਂਜੀ, ਬੂਰੀ ਤੁਸੀਂ ਪਹਿਲੇ ਵੀ ਸੀ।
ਬੂਰੀ ਬੜੀ ਸੋਹਣੀ, ਜ਼ਿਆਦਾ ਚੰਗੀ ਪਈ ਲਿਆਂਦੀ ਸਿਰਫ ਵੀਡੀਓ ਕਰਕੇ, ਤੇ ਮੈਂ ਕਿਹਾ ਚਲੋ ਹੁਣ ਗਾਹਕ।
ਹਾਂ, ਵੇਖੀਏ।
ਹਾਂ, ਵੇਖੀ ਬਈ ਜਿਹੜੀ ਵਿਕੀ ਐਵੇਂ ਵਿੱਚ ਧੂਈ ਖੜੀ ਹੈ।
ਆ ਨਹੀਂ ਨਹੀਂ, ਠੀਕ ਹੈ, ਠੀਕ ਹੈ।
ਲੋਕਾਂ ਵਾਲੇ ਕੰਮ ਨਹੀਂ ਸਾਡੇ ਕੋਲ ਹੁੰਦੇ ਵੀ ਉਹ ਪਾ ਕੇ ਵੀਡੀਓ ਤੇ ਚੜਾ ਕੇ ਤੇ ਆ ਫਿਰ ਕਿਆ ਫਿਰ ਮੁੱਲ ਵੱਲ ਵੱਧ ਘੱਟ ਕਰਕੇ ਗਾਹਕਾਂ ਨੂੰ ਪਰੇਸ਼ਾਨ ਕਰਦੇ ਰਹਿਣਾ, ਕੀ ਫਾਇਦਾ ਨਾ।
ਆ ਪਾਸੇ ਲਾ ਦੀ ਹੈ ਨਾ ਜੀ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਤੇ ਬਾਕੀ ਇਦਾਂ ਵਾ ਵੀ ਇਹੋ ਹੀ ਚਾਰ ਝੋਟੀਆਂ ਅੱਜ ਰਹਿ ਗਈਆਂ ਆਪਣੇ ਕੋਲ, ਤੇ ਮਾਲ ਬਾਬੇ ਦੀ ਕਿਰਪਾ ਨਾਲ ਨਾ, ਬੜੀ ਕਿਰਪਾ ਸਤਿਗੁਰ ਦੀ, ਵੀ ਵਿਕੀ ਜਾਂਦਾ ਰੋਜ਼ ਦੇ ਰੋਜ਼ ਹੀ।
ਚਲੋ ਚਲੋ, ਐ ਐ ਐ ਹੀ ਐ, ਬਿਲਕੁਲ।
ਤੇ ਕੋਸ਼ਿਸ਼ ਕਰੀਦੀ ਹੈ ਵੀ ਮਾਲ ਜਿਹੜਾ ਵੀ ਜਿੰਨਾ ਵੀ ਲਿਆਂਦਾ ਨਾ, ਸਹੀ ਕਿਸੇ ਨੂੰ ਜੋ ਹੈਗਾ ਸਹੀ ਦੱਸ ਕੇ ਤੇ ਫੇਰ ਦਈਏ।
ਹਾਂਜੀ, ਹੈਗਾ, ਬਿਲਕੁਲ ਜੀ।
ਤੇ ਇਹ ਕਰਕੇ ਵੀਰ ਮਾਲ ਦਾ ਸਾਡੇ ਕੋਲ ਗਾਹਕ ਆਉਂਦਾ ਤੇ ਦੂਰੋਂ ਨੇੜਿਓਂ ਬਾਬੇ ਦੀ ਕਿਰਪਾ, ਕੁਛ ਆ ਵੀਡੀਓ ਦਾ ਬੜੀ ਬਾਬੇ ਦੀ ਨਾਨਕ ਦੀ ਮਿਹਰ ਆ ਵੀ ਸਾਡਾ ਥੋੜਾ ਜਿਹਾ ਹੈਗੀ ਜਾਣ ਪਛਾਣ ਹੈਗੀ ਕਿਤੇ, ਤੇ ਦੂਰੋਂ ਨੇੜੇ ਚੱਲ ਕੇ ਗਾਹਕ ਆ ਜਾਂਦਾ।
ਮੈਨੇ ਐ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਜ ਵੀ ਨਾ ਝੋਟੀਆਂ ਹੁਣ ਚਾਰ ਹੀ ਨੇ ਆ, ਮਤਲਬ ਮਾਲ ਜਿਹੜਾ ਨਾ ਸਾਰੇ ਪਹਿਲੇ ਸੂਏ ਬਚ ਗਏ, ਦੂਜੇ ਸੂਏ ਦੋ ਤਿੰਨ ਝੋਟੀਆਂ ਇਹ ਵਿੱਚ ਉਹ ਵਿਕੀਆਂ, ਅੱਜ ਸਵੇਰੇ ਮੈਂ ਭੇਜੀਆਂ ਨੇ।
ਹਾਂਜੀ। ਅੱਛਾ, ਸਾਰਾ ਪਹਿਲੇ ਸੂਏ ਉਹ ਸੇਲ ਹੋ ਗਈ।
ਪਰ ਆਹ ਦੂਜਣਾ ਵਰਗੀ ਹੈ ਇਹ ਝੋਟੀ ਨਾ।
ਠੀਕ ਹੈ। ਅੱਛਾ,
ਆਹ ਅੱਗੇ ਵਿਖਾਇਓ, ਇਹਦੀਆਂ ਗੁੱਠਾਂ ਗੱਠਾਂ ਚੈੱਕ ਕਰਾ ਲਿਓ ਅਗਲੇ ਪਾਸੇ ਵਾਲੀਆਂ। ਆਹ ਵੇਖੋ, ਇਹ ਅਜੇ ਨਾ ਪਰਸੋਂ ਦੀ ਸੂਈ ਹੈ ਝੋਟੀ, ਪਹਿਲਾ ਸੂਆ ਅਜੇ ਦੰਦਾਂ 'ਚ ਹੈ।
ਇਹ ਹੈ ਪਹਿਲਾ ਸੂਆ ਬਾਈ ਜੀ? ਹਾਂਜੀ,
ਤੇ ਇਦਾਂ ਵਾ ਵੀ ਇਹ ਮੇਰਾ ਭਰਾ ਪਰਸੋਂ ਸੂਈ ਹੈ ਤੇ ਖਾਲੀ ਕਰਦਿਆਂ ਸਾਰ 10 ਕਿਲੋ ਤੋਂ ਸ਼ੁਰੂ ਹੋਈ ਹੈ।
ਖਾਲੀ ਕਰਦਾ 10 ਕਿਲੋ ਸ਼ੁਰੂ ਹੋਈ ਹੈ।
10 ਕਿਲੋ ਦੇ ਬੌਲੇ ਤੋਂ ਸਟਾਰਟ ਹੈ।
ਠੀਕ ਆ, ਬਿਲਕੁਲ।
ਤੇ ਝੋਟੀ ਜਿੰਨਾਂ ਤੋਂ ਲਈ ਹੈ, ਗਰੰਟੀ ਉਹਨਾਂ 15 ਦੀ ਦਿੱਤੀ ਹੈ, ਤੇ ਜੇ ਕੋਈ ਸਾਂਭ ਕਰੇਗਾ ਤੇ ਫੇਰ ਮੇਰਾ ਵੀਰ 15 ਚੋਲੇਗਾ।
ਖੋਲੀਏ, ਬਿਲਕੁਲ।
ਠੀਕ ਹੈ ਜੀ। ਤੇ ਕੋਈ ਹੋਰ ਜੇ ਕਹੀਏ ਵੀ ਅਸੀਂ ਸਾਂਭ ਨਾ ਕਰਨ ਦੇ ਬਾਵਜੂਦ ਪਈਏ, ਅੱਜ ਬੌਲੇ ਦੀ ਸਟਾਰਟਿੰਗ 10 ਕਿਲੋ ਦੀ ਹੈ।
ਲਓ ਜੀ, ਵੇਖੋ। ਹਾਂਜੀ,
ਝੋਟੀ ਤੋਰਦੇ ਆ, ਜਿਹਨੇ ਲੈਣੀ ਆ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਵੇ।
ਲਓ ਜੀ, ਵੇਖੋ ਕਰਾਂ ਦੀ।
ਹਾਂ, ਆ ਵੇਖਿਓ, ਬੱਚਾ ਮਗਰ ਕੱਟਾ ਜੀ ਇਹਦੇ।
ਤੇ ਬੱਚਾ ਮਗਰ ਕੀ ਆ ਗਿਆ ਜੀ? ਕਾਟਾ ਮਗਰ ਆ ਗਿਆ, ਪਰ ਲੇਵਾ ਵੇਖੋ ਝੋਟੀ ਦਾ।
ਹਾਂ, ਵੇਖੋ ਵੈਦੀ ਗਾਂ ਆ ਜੀ।
ਬਲੈਦੀ ਵਾਕਿਆ ਬਲੈਦੀ ਗਾਈ ਹੈ ਬਾਈ ਜੀ, ਘਰ ਜਾਣਾ ਤੁਸੀਂ।
ਹਾਂ ਹਾਂ ਗਾਂ ਬਾਈ ਜੀ, ਅਜੇ ਨਾ 2-3 ਦਿਨ ਵਿੱਚ ਨਾ ਅਜੇ ਝੋਟੀ ਨਾ ਬਣਨੀ ਆ, ਕਿਉਂਕਿ ਅਜੇ ਤਾਂ ਖਾਲੀ ਹੋ ਕੇ ਤੇ ਚਵਾਈ ਹੋਣ ਲੱਗੀ ਆ, ਤੇ ਝੋਟੀ ਬਣੂਗੀ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਗੁੱਠਾਂ ਗੱਠਾਂ ਅਗਲੇ ਪਾਸੇ ਵਾਲੀਆਂ ਵੇਖੋ, ਗਾੜ ਵੀ ਜਿਹੜੀ ਆ ਨਾ ਹੁਣ ਵੀ ਵੇਖ।
ਆ ਇਲਾਕਾ ਫਿਰ ਕਿਹੜੇ ਮਾਲ ਦਾ ਜੀ?
ਇਹ ਅਸੀਂ ਸਰਸੇ ਪਾਈ ਜਾਂਦੇ ਆ।
ਉਧਰੋਂ ਹੀ ਸਰਸੇ ਤੋਂ ਹੈ।
ਅਸੀਂ ਨਹੀਂ ਮੈਂ ਐਵੇਂ ਗੱਪਾਂ ਲਾਈ ਜਾਵਾਂ, ਮੈਂ ਹੁਣ ਜੀਂਦ ਗਿਆ ਸੀ, ਹਿਸਾਰ ਗਿਆ ਸੀ, ਮੁੜ ਕੇ ਫਿਰ ਗੱਲ ਉਹ ਆ ਜਾਂਦੀ ਆ।
ਨਹੀਂ ਨਹੀਂ, ਬਿਲਕੁਲ ਸਹੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਹਾਂ, ਇਹ ਚੀਜ਼ ਹੈਗੀ ਆ, ਅਸੀਂ ਦੋ ਚਾਰ ਜਿਹੜੇ ਘਰ ਜਾਂਦੇ ਆ ਨਾ ਆਪਣੇ ਏਰੀਏ 'ਚ, ਚਲੋ ਹੁਣ ਮੈਂ ਨਾਮ ਵੀ ਨਹੀਂ ਲੈਣਾ ਉਹਨਾਂ ਬੰਦਿਆਂ ਦਾ, ਉਹ ਜਾਂਦੇ ਆ, ਗੱਲ ਹੈ ਉਹ ਜਾਂਦੇ ਆ, ਅਸੀਂ ਸਾਰੇ ਜਾਣੇ ਉਹ ਜਾਂਦੇ ਆ ਉੱਥੇ ਜਾ, ਜਦੋਂ ਆਪਾਂ ਉਹ ਏਰੀਏ 'ਚ ਵੜਾਂਗੇ ਨਾ, ਸਾਡਾ ਉੱਥੇ ਤਿੰਨਾਂ ਚਾਰਾਂ ਬੰਦਿਆਂ ਦਾ ਉੱਥੇ ਨਾਮ ਆ ਵੀ ਉਹ ਫਲਾਣਾ ਆਇਆ ਸੀ, ਉਹ ਅੱਜ ਦੋ ਲੈ ਗਿਆ, ਅੱਜ ਚਾਰ ਲੈ ਗਿਆ।
ਹਾਂ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਉਹ ਸਟਾਰਟਿੰਗ ਤੇ ਚੱਲ ਪੈਂਦਾ। ਤੇ ਬਾਕੀ ਸੰਦੀਪ, ਐਡਾ ਲੇਵੇ ਵਾਲੀ ਪਹਿਲਣ ਕੱਟੀ ਘੱਟ ਮਿਲਦੀ ਹੈ।
ਘੱਟ ਮਿਲਦੀ।
ਬਹੁਤ ਕੱਟੀ ਘੱਟ, ਜ਼ਿਆਦਾ ਕਿਤੇ ਘੱਟ ਨਹੀਂ। ਇਹਨੂੰ ਹੁਣ ਖਾਲੀ ਕਰ ਲਓ, ਸ਼ਾਮ ਨੂੰ ਇਹਦੇ ਨਾਲੋਂ ਮਾਸਾ ਵੱਧ ਬਣੀ ਹੋਣੀ।
ਠੀਕ ਹੈ।
ਹਾਂ, ਇਦਾਂ ਦਾ ਜੁਗਾੜ ਬਣਾ।
ਚਲੋ, ਚਲੋ, ਠੀਕ।
ਤੇ ਰੁਪਈਏ ਆਹ ਵੀ ਲਾਏ ਨੇ, ਕੱਟੀ ਦੇ ਆ ਡੇਢ ਦੀ।
ਹਾਂਜੀ।
ਸਿੱਧੀ ਗੱਲ।
ਬਿਲਕੁਲ।
ਤੇ ਪਰ ਡੇਢ ਡੂਢ ਵਾਲਾ ਹੁਣ ਮੁੱਲ ਨਹੀਂ ਅਸੀਂ ਕਰਦੇ। ਸਾਡਾ ਉਹ ਸਾਰੇ ਜਣੇ ਸਾਨੂੰ ਆਂਹਦੇ ਯਾਰ ਰੇਟ ਤੁਹਾਡਾ ਜਾਇਜ਼ ਹੁੰਦਾ ਤੇ ਤੁਸੀਂ ਤੁਰੇ ਰਹਿੰਦੇ।
ਬਿਲਕੁਲ ਸਹੀ, ਸਹੀ ਗੱਲ।
ਇਹਦਾ 1.30 ਮੁੱਲ ਹੈ।
ਹਾਂਜੀ।
ਆਪਾਂ 1.25 ਦੀ ਦੇ ਹਾਂ।
25 ਦੀ ਦੇਣੀ ਹੈ। ਚਲੋ, ਬਸ ਠੀਕ ਹੈ।
ਵਿੱਚੋਂ ਕੋਈ ਮਾਣ ਤਾਣ ਛੋਟ ਛੱਪਾ ਹੀ ਹੋਣਾ ਜੀ।
ਠੀਕ ਆ।
ਜੇ ਕੋਈ ਬਹੁਤਾ, ਕਿਉਂਕਿ ਰੁਪਈਏ ਲਾਏ ਆ ਕੱਟੀ ਤੇ।
ਨਹੀਂ, ਨਹੀਂ।
ਵੇਖੋ ਕੱਟੀ ਦਾ ਅਜੇ ਨਾ ਬਾਨੀ ਆ ਕੱਟੀ।
ਬਾਨੀ, ਬਾਨੀ ਆ,
ਅਜੇ ਤੇ ਸਟਾਰਟ ਹੋਈ ਆ, ਮਤਲਬ ਇਹ ਖਾਲੀ ਹੋ ਕੇ ਡੰਗਰ ਬੁੱਝਦਾ।
ਹਾਂਜੀ, ਹਾਂਜੀ।
ਤੇ ਅਜੇ ਬਾਬੇ ਦੀ ਕਿਰਪਾ, ਚਲੋ ਦੇ ਡੰਗਰ ਸੈੱਟ ਕਰ
ਸੈੱਟ ਹੋ ਗਈ। ਆ ਵੀ ਪਹਿਲਾ ਸੂਏ।
ਇਹ ਚਾਰ ਦੰਦ ਆ ਜੀ।
ਹਾਂਜੀ।
ਤੇ ਇਹ ਕੱਟੀ ਨਾ ਕੱਲ੍ਹ ਰਾਤ ਦੀ ਸੂਈ ਹੈ।
ਹਾਂ।
ਅੱਜ ਇਹਦੇ ਕੋਲ ਸਟਾਰਟ ਦੁੱਧ ਜਿਹੜਾ ਖਾਲੀ ਕਰਕੇ ਸ਼ਾਮਾਂ ਨੂੰ, ਸਵੇਰੇ ਜਿਹੜਾ ਇਹਦਾ ਦੁੱਧ ਸੀ ਨਾ 4 ਕਿਲੋ।
ਅੱਛਾ।
ਕੋਈ 8 ਜਾਂ 9 ਕਿਲੋ ਦੁੱਧ ਦੇ ਕਰੀਬ ਹੁਣ ਸਟਾਰਟਿੰਗ ਹੈ ਜੀ।
ਸਟਾਰਟਿੰਗ।
ਤੇ ਕੱਟੀ ਵੱਡੀ ਆ, ਫੁੱਲ ਸਾਈਜ਼ ਆ, ਮਿਲ ਜੂਗੀ। ਆਹ ਬੱਚਾ ਇਹਦਾ।
ਅੱਛਾ।
ਇਹਦੇ ਕੱਟੀ ਆ।
ਕੱਟੀ ਆ ਗਈ।
ਇਹਦੇ ਕੱਟੀ।
ਲਓ।
ਇਹ ਆਪਣੇ ਕੋਲ ਇਦਾਂ ਵਾ ਵੀ ਮਾਲ ਅੱਜ ਹੀ ਆਇਆ ਜੀ।
ਝੋਟੀ ਬਹੁਤ ਸੋਹਣੀ।
ਹਾਂਜੀ, ਇਹ ਨੀਲੀ ਚ ਆਉਂਦੀ ਜੀ ਬਾਈ ਜੀ। ਹਾਂ, ਤੇ ਕੱਟੀ ਇਹ ਵੀ ਬਣੂਗੀ ਅਜੇ, ਪੂਰੀ ਖਿੜੂਗੀ।
ਬਿਲਕੁਲ, ਬਿਲਕੁਲ।
ਚੁਆਈ ਚੁਈ ਬੜੀ ਚੰਗੀ ਹੈ। ਬਿਲਕੁਲ। 12 ਕਿਲੋ ਝੋਟੀ ਦਊ।
ਬਿਲਕੁਲ ਸਹੀ ਗੱਲ ਹੈ। ਵੱਡੀ ਝੋਟੀ ਹੈ ਨਾ ਜੀ।
ਪੂਰੀ ਫੁੱਲ ਸਾਈਜ਼ ਹੈ ਜੀ। ਬਾਕੀ ਸੋਹਣੀ ਸਾਹਣੀ ਹੈ। ਆ ਵੇਖੋ।
ਬਿਲਕੁਲ। ਨੀਲੀ, ਆਪਣਾ ਮੂੰਹ ਮਾ ਦਿਖਾ ਦਿਓ ਜੀ।
ਆ ਨੀਲੀ ਦੇ ਅੰਗ ਨੇ, ਅੱਖਾਂ ਆ ਗਈਆਂ, ਬੁੱਲ ਦਾ ਸਾਰਾ ਕੁਛ ਹੀ ਹੈ।
ਤੋਰੋ। ਕੱਦ ਕਾਠ ਪੂਰਾ, ਪੂਰਾ ਵੱਡੀ ਝੋਟੀ ਬਸ।
ਸੀਲ ਸੂਲ ਬਹੁਤ ਆ। ਬਰੀਕ ਬਰੂਕ ਕੱਟੀ, ਅਜੇ ਤਾਜੀ ਸੂਣ ਕਰਕੇ ਇੱਕ ਵਾਰ ਬੁੱਝ ਕੇ ਡੰਗਰ ਫੇਰ ਚੱਲਦਾ ਵਾ।
ਬਿਲਕੁਲ।
ਬਾਈ ਅਸੀਂ ਇੱਕ ਗੱਲ ਹੋਰ ਆ।
ਹਾਂਜੀ।
ਸਾਡੇ ਕੋਲ ਕੋਈ ਅੱਜ ਆ ਜੇ, ਇਹ ਵੀਡੀਓ ਤੇ ਵੀ ਇਹ ਗੱਲ ਕਹਿੰਦੇ, ਅੱਜ ਆ ਜੇ, ਸਵੇਰੇ ਆ ਜੇ, ਅਸੀਂ ਮਾਲ ਕਦੇ ਰੋਕ ਕੇ ਵੀਡੀਓ ਨਹੀਂ ਵੀਰ ਬਣਾਉਂਦੇ।
ਨਹੀਂ, ਬਿਲਕੁਲ।
ਅਸੀਂ ਡੰਗ ਦੇ ਡੰਗ ਹੀ ਬਣਾਉਂਦੇ ਆ।
ਡੰਗ ਦੇ।
ਅੱਜ ਅੱਧਾ ਘੰਟਾ ਲੇਟ ਆ, ਤੁਹਾਡਾ ਕਰਕੇ ਤੁਸੀਂ ਆਏ।
ਲੇਟ ਆ। ਹਾਂਜੀ, ਹਾਂਜੀ।
ਨਹੀਂ ਤੇ ਆਪਾਂ ਨਾ ਇਹ ਹੁੰਦਾ ਵੀ ਕੋਈ ਟਾਈਮੋ ਟਾਈਮ ਚਵਾਈ ਕਰੇ, ਦੋ ਟਾਈਮ ਆ ਜੇ, ਇੱਥੇ ਰਹਿਣਾ, ਇੱਥੇ ਰਹਿ ਕੇ, ਬਿਲਕੁਲ। ਸਾਡੇ ਕੋਲ ਚਵਾਈ ਕਰਕੇ ਪਸ਼ੂ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦਾ ਮੁੱਲ 1.10 ਆ ਜੀ।
ਹਾਂਜੀ।
ਆਪਾਂ ਦੇਣੀ 1.5 ਦੀ।
1.5।
ਮੁੱਲ ਜਾਇਜ਼ ਜੇ ਕੀਤੇ ਆ ਵੀ ਜਿਹੜਾ ਦੇਣ ਲੈਣ ਵਾਲਾ।
ਮੁੱਲ ਜਾਇਜ਼ ਹੈ ਜੀ ਮੇਰੇ ਵੀਰਾਂ, ਉਹਨਾਂ ਦੇ ਘਟਾਉਣ ਵਾਲਾ ਕੁਛ ਨਹੀਂ ਗਾ।
ਇੱਕ ਨਾ ਬਾਈ, ਇੱਕ ਕੰਮ ਬਣ ਜਾਂਦਾ ਜਿਹੜਾ ਵੀਡੀਓ ਤੇ ਹੁੰਦਾ ਨਾ, ਹਾਂਜੀ। ਕਈ ਵਾਰੀ ਸਾਨੂੰ ਏਦਾਂ ਸ਼ਰਮੋ ਸ਼ਰਮੀ ਮੁੱਲ ਹੋਰ ਘੱਟ ਕਰਨਾ ਪੈਂਦਾ ਤੇ ਥੋੜ੍ਹੀ ਭਾਵੇਂ ਵਿੱਚ ਰੱਖਣ ਗੱਲ ਕਿ 1000 1500 ਬਚ ਜੇ, ਕੰਮ ਚੱਲਦਾ।
ਕੰਮ ਚੱਲਦਾ।
ਇਹ ਚੀਜ਼ ਹੁੰਦੀ। ਤੇ ਅਸੀਂ ਤੋਰਾ ਤੁਰਿਆ ਰਹਿੰਦਾ ਬਾਬੇ ਦੀ ਕਿਰਪਾ। ਆਹ ਕੱਟੀ ਵੇਖੋ ਸੰਦੀਪ, ਇੱਕ ਮਿੰਟ, ਇਹ ਵੀ ਕੱਲ੍ਹ ਸੂਈ ਆ।
ਅੱਛਾ।
ਵੇਖ ਇਹਦਾ ਥਣ ਕਿੱਦਾਂ ਦਾ।
ਪਹਿਲਾ ਸੂਆ ਨਾ ਜੀ?
ਹਾਂ, ਪਹਿਲਾ ਸੂਆ ਤੇ ਕੱਟੀ ਦੇ ਅੰਗ ਵੇਖ ਕਿੱਦਾਂ ਦਾ ਇਹਦਾ ਸਿੰਗ ਸੁੰਗ ਆ, ਸਪੈਸ਼ਲ ਆ ਝੋਟੀ।
ਚਮਕ ਜੀ ਆ।
ਹਾਂ, ਇਹ ਵੀ ਆਪਣਾ 2 ਦਿਨ ਸਾਂਭ ਕੇ ਚੱਲੂਗੀ। ਰੰਗ ਰੁੰਗ ਚਮਕ ਬਹੁਤ ਜ਼ਿਆਦਾ ਵਾ, ਕੱਟਾ ਮਗਰ ਇਹਦੇ।
ਅੱਛਾ, ਆਹ ਕੱਟਾ।
ਹਾਂਜੀ।
ਲਓ, ਦਿਖਾ ਸ਼ੰਭੂ ਥਣ।
ਬੜੀ ਜ਼ਿਆਦਾ ਜ਼ਬਰਦਸਤ। ਇਹ ਵੀ ਖਾਲੀ ਕਰਤੇ ਨਾ।
ਹਾਂਜੀ।
ਅੱਜ ਵੀ 9 ਕਿਲੋ ਤੋਂ ਸਟਾਰਟ ਹੈ ਜੀ।
ਦੁੱਧ 12-13 ਕਿਲੋ ਦਊ ਕੱਟੀ। ਇਹ 8-7 ਕਿਲੋ ਵਾਲੀਆਂ ਨਹੀਂ ਗੀਆਂ।
ਨਾ, ਨਾ।
ਹਾਂ, ਇਹ ਅੱਜ ਖਾਲੀ ਕਰਨ ਤੇ ਹੀ ਮਤਲਬ ਦੁੱਧ ਵਾ ਇੰਨਾ 9 ਕਿਲੋ ਬੌਲੇ ਦਾ ਹੋਣੀ। ਮੈਂ ਇਹ ਨਹੀਂ ਨਾ ਕਹਿ ਦਿੰਦਾ ਵੀ ਹੁਣ ਇਹ 11 ਵਾ ਤੇ 14।
ਨਹੀਂ, ਨਹੀਂ,
ਉਹ ਗੱਲ ਨਹੀਂ। ਅੱਜ 9 ਆ। ਹਾਂਜੀ। ਦੋ ਟਾਈਮ ਕੋਈ ਆਵੇ, ਤਸੱਲੀ ਕਰਕੇ ਮਿਣ ਕੇ ਲੈ ਜਾਏ। ਬਾਕੀ ਖੂਬਸੂਰਤੀ ਵੇਖੋ ਕਿੱਡੀ ਹੈ ਜੀ, ਚਮਕ ਚੁਮਕ ਬਹੁਤ ਜ਼ਿਆਦਾ। ਇਹ ਤਾਜ਼ੀਆਂ ਸੂਣ ਕਰਕੇ ਨਾ ਕੱਟੀਆਂ, ਹਾਂਜੀ, ਥੋੜ੍ਹੀਆਂ ਜਿਹੀਆਂ ਬੁੱਝੀਆਂ।
ਬੁੱਝੀਆਂ, ਬਿਲਕੁਲ ਜੀ।
ਚੱਲਣੀਆਂ ਨੇ ਤੇ ਉਦੋਂ ਦਿਨ ਠਹਿਰ ਕੇ।
ਹਾਂਜੀ।
ਇਹਦਾ ਸੰਦੀਪ ਜੀ ਮੁੱਲ ਉਹਦੇ ਬਰਾਬਰ ਹੀ ਆਪਾਂ ਦੇ ਦਾਂਗੇ।
ਅੱਛਾ, ਇੱਕ ਪੰਜ ਹੀ।
ਹਾਂ, ਜੇ ਕੋਈ ਜੋੜੀ ਲਏਗਾ, ਹਾਂਜੀ, ਉਹਦਾ ਮਾਨ ਹੋਰ ਕਰ।
ਚਲੋ ਠੀਕ ਬਿਲਕੁਲ।
ਹੈ ਜੀ, ਕੱਟੀਆਂ ਦਾ।
ਠੀਕ ਹੈ ਜੀ।
ਤੇ ਉਹ ਰਹਿ ਗਿਆ ਲਾਸਟ ਪੀਸ।
ਹਾਂਜੀ।
ਉਹ ਆਪਣਾ ਦੁੱਧ ਉਹਦੇ ਕੋਲ 10 ਕਿਲੋ ਜੇ।
ਹਾਂਜੀ।
ਉਹਨੂੰ ਅੱਜ ਪੰਜਵਾਂ ਦਿਨ ਜੇ ਸੂਈ ਨੂੰ। ਆਹ ਬੱਚਾ ਜੀ ਇਹਦਾ, ਕੱਟੀ ਮਗਰ ਆ ਤੇ ਥੋੜ੍ਹਾ ਜਿਹਾ ਭਲ ਜੇ ਅਜੇ ਆਹ ਸਾਈਡ ਤੇ ਆਹ ਭਲ ਕਰ ਗਈ ਜੇ ਆ ਪਾਸੇ, ਕਿਉਂਕਿ ਡੰਗਰ ਆਉਂਦੇ ਆ।
ਕੱਟਾ ਬੂਰਾ ਜੀ?
ਨਹੀਂ, ਆ ਉਰਲਾ ਜੀ।
ਅੱਛਾ, ਉਰਲਾ। ਬੂਰਾ ਕਿਹਦਾ?
ਤੋਰੇ, ਉਹ ਜਿਹੜੀ ਆਹ ਵਾਲੀ।
ਅੱਛਾ, ਇਹਦਾ।
ਹਾਂਜੀ। ਮਾੜੀ ਜਿਹੀ ਤੋਰੋ ਜੀ।
ਤੋਰੋ ਜੀ।
ਥੋੜ੍ਹੀ ਘਾਬਰਦੀ ਹੈ ਕੈਮਰੇ ਤੋਂ। ਅੱਜ ਭਲਾਂ ਜਿਹੀਆਂ ਕਰ ਗਈ ਹੈ ਝੋਟੀ, ਤਾਜ਼ੀ ਸੂਣ ਕਰਕੇ ਨਾ।
ਮਾਲ ਜਗੰਦੇ ਦੇ ਕੱਢ ਕੇ ਲੈ ਜਾਣਾ, ਤੁਰਨਾ ਜੀ?
ਮਾਲ ਬਾਈ ਜੀ, ਪਤਾ ਕੀ ਗੱਲ ਆ? ਵੇਖੋ।
ਹਾਂਜੀ।
ਬਾਬੇ ਨਾਨਕ ਦੀ ਕਿਰਪਾ ਵਾ, ਵਾਹਿਗੁਰੂ ਦੇਣ ਵਾਲਾ।
ਹਾਂਜੀ।
ਬਈ ਆਪਾਂ ਨੂੰ ਬੜਾ ਮਿਲਦਾ।
ਬੜਾ, ਬਿਲਕੁਲ।
ਹਾਂ।
ਸਹੀ ਗੱਲ ਹੈ।
ਅੱਜ ਆ ਝੋਟੀਆਂ ਜੇ ਵੀਡੀਓ ਤੇ ਵੇਖਦੀਆਂ ਨਾ, ਤੇ ਵਿਹਾਰ,
ਸਹੀ ਵਿਹਾਰ ਹੀ ਹੈ। ਵਿਹਾਰ, ਵਿਹਾਰ ਬਣੇ ਹੋਏ ਤੁਹਾਡੇ।
ਹਾਂ।
ਤਾਂ ਹੀ ਮਿਲੀ ਜਾਂਦੇ ਜੀ।
ਤੇ ਮੈਂ ਨਾ ਵੀ ਆ ਸਵੇਰੇ ਵੇਖ ਲਿਓ, ਆਪਾਂ ਫੇਰ ਚਾਰ ਹੀ ਲਿਆਂਦੀਆਂ ਹੋਈਆਂ।
ਹਾਂਜੀ, ਹਾਂਜੀ।
ਅੱਜ ਵੇਖਦੇ ਚਾਰ ਸਵੇਰੇ ਆ ਜਾਂਦੀਆਂ।
ਬਿਲਕੁਲ ਜੀ, ਬਿਲਕੁਲ। ਲਓ ਜੀ।
ਇਹ ਵੀ ਪੂਰੀ ਫੁੱਲ ਹੈ ਤੇ 10 ਕਿਲੋ ਦੁੱਧ ਵਾ ਪੰਜਵੇਂ ਦਿਨ। 10 ਕਿਲੋ ਦੁੱਧ ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ ਮਿਣ ਕੇ ਲਵੇ। ਪਹਿਲਾ ਸੂਆ। ਥੋੜ੍ਹੀ ਘਾਬਰ ਗਈ।
ਬਸ ਠੀਕ ਹੈ। ਕੱਟਾ ਹੀ ਆ ਗਿਆ ਮਗਰ, ਹਨਾ ਜੀ?
ਹਾਂਜੀ, ਹਾਂਜੀ।
ਚਲੋ।
ਤੇ ਅੱਜ ਪੰਜਵਾਂ ਦਿਨ ਦੇ ਵਿੱਚ 10 ਕਿਲੋ ਆ ਦੁੱਧ, ਇਹ ਵੀ 12 ਕਿਲੋ ਮੇਰੀ ਕੱਟੀ ਨਾਲ 12 ਕਿਲੋ ਫੇਰ ਸੀ, ਕਿਉਂਕਿ ਮਾਲ ਚੰਗਾ ਲੈ ਕੇ ਆਉਂਦੇ ਸਾਰਾ। ਅੱਛਾ, ਇਹ ਲਾਸਟ ਪੀਸ ਆ।
ਹਾਂਜੀ।
ਇਹ ਸੰਦੀਪ ਜੀ ਮੁੱਲ ਇਹਦਾ 95 ਆ। ਹਾਂ। ਪਰ ਕੋਈ 95 95 ਨਹੀਂ, ਇਹ ਤੁਹਾਡਾ ਮੁੱਲ ਆ, ਜਿੰਨਾ ਕਹੋਗੇ ਅਸੀਂ ਮਾਨ ਕਰ ਦੇਣਾ।
ਨਹੀਂ, ਨਹੀਂ, ਆਪ ਹੀ ਦੱਸ ਦਿਓ।
ਇਹ ਲਾਸਟ 90 ਦੀ ਦੇ ਦਈਏ।
ਹੋਰ ਜਾਣ ਦਿਓ।
ਹੋਰ ਦੋ ਘੱਟ ਕਰ ਦਈਏ।
85 ਜਾਣ ਦਿਓ।
85 ਦੀ ਬਾਈ ਦਾ ਬੂਈ ਦਾ ਕੱਖ ਨਹੀਂ ਹੁੰਦਾ। ਚੱਲ ਜਾਣ ਦੇ, ਦੇ ਦਾਂਗੇ 85 ਦੀ ਦੇ ਦਾਂਗੇ।
85 ਜਾਣ ਦਿਓ।
ਦੇ ਦਾਂਗੇ 85।
ਜਾਣ ਨਿਬੇੜੋ ਕੰਮ, ਕੋਈ ਨਹੀਂ।
ਇਹ ਹੁਣ ਵੀਰ ਨੇ ਕਹਿ ਤਾ ਤੇ 85 ਦੀ ਦੇ ਦਾਂਗੇ।
ਚਲੋ।
ਕਿਉਂਕਿ ਆਪਾਂ ਸਾਵੀਂ ਸੱਲਾ ਰੇਟ ਇੱਕ ਝੋਟੀ ਦਾ ਹੀ।
ਬੂਰੀ ਦਰਸ਼ਨ ਕਰਾ ਲਈਏ ਮਾੜਾ ਜੀ?
ਕਰਾ ਲਓ, ਕਰਾ ਲਓ, ਕੋਈ ਗੱਲ ਨਹੀਂ।
ਬੂਰੀ ਵਿਖਾ ਦੇ, ਚਲੋ ਮੁੱਲ ਨਾ ਕਰੇ ਜੇ।
ਹਾਂ, ਸੰਦੀਪ ਜੀ, ਉਹ ਚੋਈ ਵੀ ਹੁਣੇ ਅਜੇ।
ਲਓ।
ਅਜੇ ਹੁਣੇ ਚੋ ਕੇ ਤੇ ਆਪਣਾ ਉਹ
ਕੱਟੀ ਕਿਹੜਾ ਸੀ ਬਾਈ ਜੀ?
ਇਹਦਾ ਆਪਣਾ
ਨਹੀਂ, ਨਹੀਂ, ਵਿਖਾ ਦਿੰਦੇ ਆਪਾਂ, ਕੋਈ ਚੱਕਰ ਨਹੀਂ।
ਵਿਖਾ ਲਓ।
ਹਾਂ।
ਬੜੇ ਕੱਦ ਕਾਠ ਬਾਈ, ਦੋਂਦੀ ਹੈ ਜੀ? ਚਾਰ ਦੰਦ।
ਬਰਾਬਰ ਨਹੀਂ ਹੋਈ, ਚਾਰ ਦੰਦ। ਹਾਂ, ਹਾਂ। ਬੱਚਾ ਵੇਖੋ।
ਬੱਚਾ ਕੱਟੀ ਹੈ ਜੀ?
ਬੱਚਾ ਕੱਟਾ ਵਾ, ਪਰ ਨਾ ਜਿਨ੍ਹਾਂ ਤੋਂ ਲਈ ਹੈ ਨਾ, ਉਹਨਾਂ, ਆਹ ਵੇਖੋ ਬੱਚਾ ਭਾਜੀ, ਜਿੱਦਾਂ ਨਾ ਪੂਰਾ ਐਡਾ ਚੌੜਾ। ਇਹਦੇ ਕੋਲ ਦੁੱਧ ਐਸ ਵੇਲੇ ਸੰਦੀਪ ਕੰਡੇ ਲਾਵਾਂ ਜਿਹੜਾ ਨਾ, ਹੁਣ 12।
12।
ਕੱਟੀ ਦੁੱਧ 15 ਕਿਲੋ ਦਊਗੀ, ਚੱਲੀ ਹੁਣ ਅਜੇ। ਪਹਿਲਾਂ ਇਹ ਭਲਾਂ ਭੁਲਾਂ ਜਿਹੀਆਂ ਕਰ ਗਈ ਸੀ ਲੇਵੇ ਚ, ਤੇ ਉਹਦਾ ਕਰਕੇ ਮਤਲਬ ਕੋਈ ਟੀਕੇ ਟਾਕੇ ਵੀ ਲਵਾਉਣੇ ਪੈਂਦੇ ਆ।
ਬਿਲਕੁਲ, ਬਿਲਕੁਲ।
ਹੁਣ ਸੈੱਟ ਹੋਈ ਆ, ਹੁਣ ਝੋਟੀ ਚੱਲੀ।
ਬਿਲਕੁਲ ਬਾਈ ਜੀ।
ਇਹ ਵੀ ਨੀਲੀ ਚ ਆਉਂਦੀ ਬਾਈ।
ਹਾਂਜੀ, ਹਾਂਜੀ।
ਤੇ ਹੁਣ ਇਹ ਗਾਹਕ ਆ ਮੇਰਾ ਇੱਕ ਵਿਚਾਰਾ, ਉਹਨੇ ਲੈ ਲਈ ਐ। ਹਾਂਜੀ। ਤੇ ਆਪਾਂ ਫੇਰ ਹੁਣ ਵੀਡੀਓ ਚ ਮੈਂ ਕਿਹਾ ਹਾਂ, ਬਾਕੀ ਦਰਸ਼ਨੀ ਡੰਗਰ ਆ।
ਚਲੋ, ਨਹੀਂ, ਨਹੀਂ, ਕੋਈ ਗੱਲ ਨਹੀਂ। ਨਹੀਂ, ਨਹੀਂ,
ਰੇਟ ਸਾਡੇ ਫੇਰ ਵੀ ਉਹੀ, ਕੋਈ ਦੋ ਢਾਈ ਵਾਲੀ ਨਹੀਂ, ਜਾਇਜ਼ ਹੀ ਵੇਚੀ ਆ ਬਾਈ ਆਪਾਂ। ਚਲੋ ਹੁਣ ਕਹਿਣਾ ਨਹੀਂਗਾ।
ਜੋ ਲੈ ਗਿਆ ਨਾ ਜੀ।
ਹਾਂਜੀ, ਹਾਂਜੀ।
ਦੇਖੋ ਜੀ, ਤੇ ਰੇਟ ਚੈੱਕ ਕਰ ਲਓ ਬਾਈ ਨੇ, ਬਿਲਕੁਲ ਜਾਇਜ਼ ਕੀਮਤ ਪਸ਼ੂ ਆ। ਸੋਹਣੇ ਝੋਟੀਆਂ, ਵੱਡੀਆਂ ਝੋਟੀਆਂ। ਹਾਂ। ਤੁਸੀਂ ਚਲੋ ਵੀਡੀਓ ਵੇਖਦੇ ਹੀ ਆ, ਐਵੇਂ ਝੋਟੀਆਂ ਮੁੱਲ ਤੁਹਾਨੂੰ ਆਪੇ ਪਤਾ ਲੱਗਦਾ।
ਬਾਈ ਜੀ, ਆਹ ਜਿਹੜੇ ਨਗੀਨੇ ਆ, ਜਿਹੜੀ ਝੋਟੀ ਆ ਨਾ, ਇਹ ਨਗੀਨੇ ਆ, ਨਗੀਨਾ ਵਾ, ਮਿਲਦਾ ਨਹੀਂਗਾ ਬਾਹਰ। ਕਹਿਣ ਨੂੰ ਕਹਿ ਦਿੰਦਾ ਅਗਲਾ ਆ। ਹੁਣ ਆਪਾਂ ਤੇ ਮੁੱਲ ਪਾ ਤਾ ਨਾ, ਯਕੀਨ ਕਰੀਂ ਅਸੀਂ ਦੋ ਵਾਰੀ ਇਹ ਝੋਟੀ ਤੇ ਗਏ ਆ। ਹਾਂ। ਉਹ ਵੀ ਮੁੱਲ 2 ਲੱਖ ਹੀ ਕਰਦੇ। ਹਾਂ। ਚਲੋ ਸਾਡੀ ਪਰਮਾਤਮਾ ਦੀ ਮਿਹਰ, ਉਹਨੇ ਵਾਹਿਗੁਰੂ ਨੇ ਦੇਣਾ ਹੁੰਦਾ ਤੇ ਮਨ ਮਿਹਰ ਪੈ ਜਾਂਦੀ ਹੈ ਤੇ ਸਾਡਾ ਮਾਲ ਬੜਾ ਮਿਲਦਾ।
ਹਾਂ, ਬਿਲਕੁਲ, ਬਿਲਕੁਲ।
ਹੁਣ ਇਹਦੇ ਚ ਵੀ ਸਾਡਾ ਚਲੋ ਖਰਚਾ ਵੀ ਆ, ਕੋਈ 6000 ਪੈਂਦਾ ਸਾਨੂੰ, ਉਹ ਵੀ ਆ ਤੇ ਕੁਝ ਨਫਾ ਵੀ।
ਬਿਲਕੁਲ।
ਠੀਕ ਹੈ ਜੀ। ਤੇ ਅੱਜ ਫੇਰ ਯਾਦ ਭੁੱਲ ਗਿਆ, ਦੱਸਿਆ ਨਹੀਂ ਗਿਆ ਐਡਰੈਸ। ਹਰ ਵਾਰੀ ਕਹਿ ਦਿੰਦੇ ਐਡਰੈਸ ਕੀ ਹੈ, ਤੇ ਜ਼ਿਲ੍ਹਾ ਗੁਰਦਾਸਪੁਰ ਆ, ਪਿੰਡ ਮਾਲੀਆ, ਨਜ਼ਦੀਕ ਮਿਰਜ਼ੇ ਦੀਆਂ ਕਾਦੀਆਂ, ਬਟਾਲਿਓਂ ਆ ਕੇ।
ਬਟਾਲਾ।
ਠੀਕ ਹੈ ਜੀ। ਹਾਂਜੀ। ਤੇ ਬਾਕੀ ਫੋਨ ਨੰਬਰ ਉਹੀ ਆ, ਸਕਰੀਨ ਤੇ ਚੱਲਣ ਡਿਆ, ਜਿੰਨੇ ਆਉਣਾ ਉਹ ਮੇਰਾ ਭਰਾ ਫੋਨ ਕਰ ਲੇ।
ਵਾਹ ਜੀ ਵਾਹ।
ਤੇ ਗੱਲ ਏਦਾਂ ਵਾ ਵੀ ਝੋਟੀ ਜਿਹੜੀ ਵੀ ਕੋਈ ਲੈ ਕੇ ਜਾਏਗਾ, ਹਾਂਜੀ, ਉਹਨੂੰ ਗਰੰਟੀ ਨਾਲ ਦਿੱਤੀ ਜਾਊਗੀ।
ਗਰੰਟੀ, ਬਿਲਕੁਲ।
ਇੱਕ ਹੋਰ ਗੱਲ ਵੀਡੀਓ ਤੇ ਕਹਿ ਦਿੰਦੇ ਆ, 8 ਦਿਨ ਦੀ ਗਰੰਟੀ ਦੇਵਾਂਗੇ।
ਚਲੋ ਠੀਕ, ਬਿਲਕੁਲ।
ਘਰ ਗਈ ਦੀ ਵੀ ਗਰੰਟੀ।
ਘਰ ਗਈ।
ਹਾਂ, ਇਹ ਕਿਸੇ ਗੱਲ ਦਾ ਇਹ ਨਹੀਂ ਕੋਈ ਚੋਰੀ ਦਾ, ਕੋਈ ਠੱਗੀ ਵਾਲਾ ਕੰਮ ਨਹੀਂ।
ਹਾਂ, ਬਿਲਕੁਲ ਬਾਈ ਜੀ।
ਜਿਹਨੇ ਕਰਨੀ ਆ ਕੋਈ ਗੱਲਬਾਤ, ਫੋਨ ਤੇ ਸਾਡੇ ਨਾਲ ਕਰੇ।
ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।